ਗੋਲ ਨਾਲ ਕਰਨੀ, ਗੋਲ ਥੱਲੇ ਆ ਗਈ। ਖਾਸ ਕਰਕੇ ਆਪਣੇ ਇਲਾਕੇ 'ਚ ਕੀ ਆ, ਖਰਬੂਜਾ ਲੱਗਦਾ। ਖਰਬੂਜੇ ਦੀ ਵੇਲ ਦੂਰ ਹੁੰਦੀ ਹੈ ਨਾ ਆਪਾਂ।
ਉਹਦੇ ਲਈ ਰੇਹਾਂ ਸਪਰੇਹਾਂ ਨੂੰ ਪ੍ਰੋਪਰ ਤਰੀਕੇ ਨਾਲ ਫੋਲੋ ਕਰ ਸਕਣ। ਤਾਂ ਇਹ ਸੀਡ ਪਲਾਟ ਟੈਕਨੀਕ ਹੈ ਜਿਹੜੀ ਆਪਾਂ ਪਹਿਲਾਂ ਕਰਦੇ ਆ ਰਹੇ ਹਾਂ, ਪਰ ਹੁਣ ਸਮਾਂ ਬਦਲਿਆ, ਮੌਸਮ ਦੀ ਤਬਦੀਲੀ ਆ ਰਹੀ ਹੈ, ਤਾਂ ਆਪਾਂ ਨੂੰ ਥੋੜ੍ਹੀਆਂ ਜਿਹੀਆਂ ਚੀਜ਼ਾਂ ਉਸੇ ਤਕਨੀਕ 'ਚ ਐਡ ਕਰਨੀਆਂ ਪੈਣਗੀਆਂ। ਉਸ ਤੋਂ ਬਾਅਦ ਇੱਕ ਪ੍ਰੋਪਰ ਇਹ ਚੀਜ਼ ਦੀ ਗਰਾਊਂਡ ਵਰਕ ਜ਼ਰੂਰ ਰੱਖਿਓ ਤੁਸੀਂ ਡਾਕਟਰ ਭੁਪਿੰਦਰ ਸਿੰਘ। ਇਸ ਦੇ ਵਿੱਚ ਜੇ ਆਪਾਂ ਅੱਜ ਕੱਲ੍ਹ ਨਵੀਂ ਤਕਨੀਕ ਦੀ ਗੱਲ ਕਰ ਰਹੇ ਹਾਂ, ਕਿਉਂਕਿ ਆਪਣੇ ਚਲੋ ਇੱਕ ਨਵੀਂ ਤਕਨੀਕ ਹੈਗੀ, ਅਸੀਂ ਉਹ ਬਹੁਤ ਸਾਲਾਂ ਤੋਂ ਅਡਾਪਟ ਕੀਤਾ ਹੋਇਆ, ਅਸੀਂ ਉਹਦੇ ਬਾਰੇ ਜਾਣਦੇ ਹਾਂ, ਪਰ ਆਮ ਜ਼ਿਮੀਂਦਾਰ ਦੇ ਵਿੱਚ ਹਜੇ ਵੀ ਕਿਤੇ ਨਾ ਕਿਤੇ ਕਨਫਿਊਜ਼ਨ ਹੈ ਕਿ ਜੀ ਸਾਨੂੰ ਐਫ ਵਨ, ਐਫ ਟੂ ਤੇ ਸਰਟੀਫਾਈਡ ਸੀਡ ਕੀ ਹੁੰਦਾ ਹੈ, ਜੀ ਜ਼ੀਰੋ ਕੀ ਹੁੰਦਾ ਹੈ, ਜੀ ਵਨ।
ਮੱਕੀ ਵਾਲਾ ਕਰਾਹਾ ਕਰਤਾਰ ਵੱਲੋਂ। ਇਹ ਬਸ ਨਿਕਲ ਆਇਆ ਜੀ। ਵੀਰ ਕੱਢ ਲੈ, ਇੱਕ- ਇੱਕੋ ਕੱਢਣੀ ਆ। ਲਿਆਓ ਜੀ। ਲਓ ਜੀ, ਚੌਥਾ ਇਨਾਮ ਆਇਆ ਜੀ ਇਕੱਤੀ ਉਨੱਤੀ, ਇਕੱਤੀ ਉਨੱਤੀ ਟੋਕਨ ਵਾਲਾ ਵੀਰ, ਤੁਹਾਡਾ ਹੋ ਗਿਆ ਜੀ ਕਰਾਹਾ ਮੱਕੀ ਇਕੱਠੀ ਕਰਨ ਵਾਲਾ। ਮੀਂਹ ਕਣੀ ਜਿੰਨੀ ਮਰਜ਼ੀ ਆ ਜਾਓ, ਮਿੰਟੋ ਮਿੰਟੀ ਇਕੱਠੀ ਕਰ ਦਿੰਦਾ ਮੱਕੀ, ਜਿੰਨੀ ਮਰਜ਼ੀ ਹੋਵੇ। ਲਓ ਜੀ, ਹੁਣ ਤੀਜਾ ਅਵਾਰਡ ਨਿਕਲਣ ਲੱਗਾ ਜੀ। ਐਮਐਲਏ ਸਾਹਿਬ ਅਨਾਉਂਸ ਕਰਨਗੇ ਜੀ। ਜ਼ੀਰੋ ਡਬਲ ਸੈਵਨ ਸਿਕਸ, ਇਹਦੇ ਵਿੱਚ ਦੀ ਜ਼ੀਰੋ ਡਬਲ ਸੈਵਨ ਸਿਕਸ, ਜ਼ੀਰੋ ਸਤੱਤਰ ਛੇ। ਹੁਣ ਵਾਰੀ ਹੈ ਜੀ, ਇਹ ਦੂਜਾ ਨਿਕਲਣ ਲੱਗਾ ਜੀ, ਦੂਜਾ। ਆਓ ਜੀ, ਇਹਦਾ ਨੰਬਰ ਹੈਗਾ ਜੀ ਉਨਤਾਲੀ ਇਕਾਹਠ, ਉਨਤਾਲੀ ਇਕਾਹਠ, ਤਿੰਨ ਨੌਂ ਛੇ ਇੱਕ। ਨੌਜਵਾਨੋ, ਤੁਹਾਡਾ ਬਹੁਤ ਧੰਨਵਾਦ, ਬਹੁਤ ਮਿਹਰਬਾਨੀ, thank you. ਤੇ ਕਿਹੜਾ ਪਿੰਡ ਵੀਰ ਜੀ? ਨਕੋਦਰ ਸ਼ਹਿਰ। ਮੰਨ ਗਏ।
ਯਾਰ, ਘੁੰਮ ਜਾਓ, ਹੈਲੋ।
ਤੁ- ਤੁਸੀਂ ਘਰ 'ਚ ਹੀ ਕੱਢ ਲਿਆ ਕੰਮ ਹੈ, ਬੜੇ ਕਾਰੀਗਰ ਆ ਨਕੋਦਰ ਵਾਲੇ ਬਈ। ਚਲੋ ਵਧਾਈਆਂ ਵੀਰ। ਇਹ ਪਰਚੀ ਕੋਲ ਰੱਖੋ, ਦਸ ਮਿੰਟ ਕਰ ਇੱਕ ਉਹਦਾ ਕੂਪਨ ਕੱਢਣ ਜੀ, ਲੱਕੀ ਕੂਪਨ। ਨੇਤਾ ਜੀ, ਫੋਲਾ ਦੇ ਲਓ ਜੀ ਇੱਕ ਵਾਰੀ ਸਵਾਰ ਕੇ। ਇਹ ਬਸ ਜੀ, ਹੁਣ ਕੱਢ ਲਓ ਇਹ।
ਹੁਣ ਥੱਲੇ ਕੋਈ ਰਹਿ ਨਾ ਜਾਵੇ।
ਇਹ ਸਾਰੇ ਇਕੱਠੇ ਹੀ ਆ, ਸਾਰੇ ਉੱਪਰ ਥੱਲੇ ਇਕੱਠੇ ਹੀ ਆ ਜੀ। ਦਿਲ ਦੀਆਂ ਧੜਕਣਾਂ ਤੇਜ਼ ਆ ਜੀ, ਹੁਣ ਕੱਢ ਦਈਏ ਆਪਾਂ।
ਦੋ ਤਿੰਨ ਚਾਰ ਤਿੰਨ, ਤੇਈ ਤਰਤਾਲੀ।
ਤੇਈ ਤਰਤਾਲੀ, two three four three, ਤੇਈ ਤਰਤਾਲੀ।
ਆਇਓ ਜਨਾਬ।
ਕੰਪਨੀ ਦੇ ਇਕੱਠੇ ਆਏ ਆ।
ਮਰਜ ਹੋ ਗਈ ਨਾ ਕੰਪਨੀ, ਕੰਪਨੀ ਮਰਜ ਹੋ ਗਈ। ਫਾਰਮ ਤਾਂ ਇਹਨੇ ਵੋਟਾਂ 'ਚ
ਤਾਂ ਤੁਸੀਂ ਇੱਥੋਂ ਕੁਝ ਸਿੱਖ ਕੇ ਜਾ ਰਹੇ ਆ। ਪਰਮਾਤਮਾ ਦੇ ਚਰਨਾਂ 'ਚ ਇਦਾਂ ਹੀ ਅਰਦਾਸ ਕਰਦੇ ਹਾਂ, ਇਦਾਂ ਹੀ ਸਾਡੇ ਫਾਰਮਰਸ ਚੜ੍ਹਦੀ ਕਲਾ 'ਚ ਰਹਿਣ। ਤੁਸੀਂ ਚੰਗੇ ਕੰਮ ਕਰਨ ਲਈ ਹਮੇਸ਼ਾ ਅੱਗੇ ਆਉਂਦੇ ਰਹੋ ਤਾਂ ਆਪਣੇ ਪਰਿਵਾਰਾਂ ਦੀ ਤਰੱਕੀ ਲਈ ਹਮੇਸ਼ਾ ਅ, ਚੜ੍ਹਦੀ ਕਲਾ ਲਈ ਚੰਗੀ ਸੋਚ ਲੈ ਕੇ ਪਰਿਵਾਰਾਂ ਨੂੰ ਖੁਸ਼ਹਾਲੀ ਵਾਲੇ ਪਾਸੇ ਲੈ ਕੇ ਜਾਈਏ। ਸਾਰਿਆਂ ਦਾ ਫਿਰ ਦਿਲ ਦੀਆਂ ਗਹਿਰਾਈਆਂ ਤੋਂ ਪੂਰੀ ਐਸੋਸੀਏਸ਼ਨ ਵੱਲੋਂ ਅਸੀਂ ਤਾਂ ਆ ਕੇ ਅੱਜ ਧੰਨਵਾਦ ਹੀ ਕੀਤਾ। ਕੰਮ ਕਰਦਿਆਂ ਨੂੰ ਤੇ ਇਹਨਾਂ ਨੂੰ ਮਹੀਨਾ ਹੋ ਗਿਆ, ਕਿਉਂਕਿ ਸਤੰਬਰ ਦੇ ਵਿੱਚ ਇਹ ਮੇਲਾ ਰੱਖਿਆ ਸੀ, ਉਦੋਂ ਆਪਣੇ ਫਲੱਡ ਆ ਗਏ, ਬਹੁਤ ਭਾਰੀ ਨੁਕਸਾਨ ਹੋਇਆ, ਇਹ ਮੇਲਾ ਪੋਸਟਪੋਨ ਕੀਤਾ ਤੇ ਆਹ ਦਸੰਬਰ ਦੇ ਵਿੱਚ ਫਿਰ ਇਹਨਾਂ ਨੇ ਦੁਬਾਰਾ ਪ੍ਰੋਗਰਾਮ ਉਲੀਕਿਆ। ਇਸ ਕਰਕੇ ਵੀ ਥੋੜੀਆਂ ਡੇਟਾਂ ਚੇਂਜ ਹੋਣ ਕਰਕੇ ਵੀ ਉਦੋਂ ਪ੍ਰੋਪਰ ਐਡਵਰਟਾਈਜ਼ਮੈਂਟ ਹੋਈ ਸੀ, ਪਰ ਅਖੀਰਲੇ ਤਿੰਨ ਚਾਰ ਦਿਨ ਪਹਿਲਾਂ ਮੇਲਾ ਕੈਂਸਲ ਕਰਨਾ ਪਿਆ, ਕਿਉਂਕਿ ਉਦੋਂ ਬਹੁਤ ਭਾਰੀ ਬਰਸਾਤ ਵੀ ਹੋਈ ਤੇ ਉਦੋਂ ਸਾਡੇ ਫਾਰਮਰਸ ਦਾ ਬਹੁਤ ਵੱਡਾ ਨੁਕਸਾਨ ਵੀ ਹੋਇਆ। ਇਸ ਕਰਕੇ ਸਾਰਿਆਂ ਨੇ ਉਦੋਂ ਫੈਸਲਾ ਕੀਤਾ ਵੀ ਆਪਾਂ ਇਹਨੂੰ ਲੇਟ ਕਰੀਏ। ਅੱਜ ਆਪਣੀ ਫਰਜ਼ ਬਣਦਾ ਵੀ ਫਾਰਮਰਸ ਜਿਨ੍ਹਾਂ ਪਰਿਵਾਰਾਂ ਦਾ ਨੁਕਸਾਨ ਹੋਇਆ, ਉਹਨਾਂ ਨਾਲ ਹਮਦਰਦੀ ਪ੍ਰਗਟਾਈਏ, ਉਹਨਾਂ ਨੂੰ ਸਹਿਯੋਗ ਕਰੀਏ। ਸੋ ਸਮੇਂ-ਸਮੇਂ ਇਹ ਐਸੋਸੀਏਸ਼ਨ ਤੁਹਾਡੇ ਸਹਿਯੋਗ ਨਾਲ ਅੱਗੇ ਵਧਦੀ ਆ ਤੇ ਇਸੇ ਤਰ੍ਹਾਂ ਹੀ ਪ੍ਰਮਾਤਮਾ ਇਹਨੂੰ ਵਧਾਉਂਦਾ ਰਹੇ। ਸਾਰਿਆਂ ਦਾ ਫੇਰ ਦੁਬਾਰਾ ਕਿਸਾਨਾਂ ਨੂੰ ਇਸ association Jalandhar potato growers association ਨੇ ਪੰਜ ਲੱਖ ਰੁਪਇਆ ਡੀਜ਼ਲ ਲਈ ਵੀ ਉਦੋਂ ਸਹਿਯੋਗ ਕੀਤਾ, ਜਿਹੜੇ ਲੋੜਵੰਦ ਫਾਰਮਰ ਸੀ। ਆਪਾਂ ਨੂੰ ਪਤਾ, ਆਪਾਂ ਸਾਰੇ ਫਾਰਮਰਸ ਆ, ਕਿੱਦਾਂ ਦੇ ਆਪਣੇ ਹਾਲਾਤ ਹੁੰਦੇ ਆ, ਆਪਾਂ ਕਿੰਨੀ ਕੁ ਮਿਹਨਤ ਕਰਕੇ ਮਸਾਂ ਗੁਜ਼ਾਰਾ ਚੱਲਦਾ, ਤੇ ਜਦੋਂ ਕਿਸੇ ਦੀ ਫਸਲ ਮਰ ਜਾਣੀ, ਜ਼ਮੀਨਾਂ ਖਰਾਬ ਹੋ ਜਾਣੀਆਂ, ਉਦੋਂ ਬਣਾਉਣ ਲਈ ਕਿੰਨੀ ਜਦੋਜਹਿਦ ਕਰਨੀ ਪੈਂਦੀ ਆ, ਫੰਡ ਵੀ ਨਹੀਂ ਹੁੰਦੇ, ਤੇ ਫਿਰ ਜਦੋਂ ਭੈਣ ਭਰਾ ਸਹਿਯੋਗੀ ਨਾਲ ਯ- ਯੋਗਦਾਨ ਪਾਉਂਦੇ ਆ, ਉਹਦੇ ਨਾਲ ਫਿਰ ਸਾਡੇ ਉਹਨਾਂ ਨੂੰ ਰਿਲੀਫ ਮਿਲਦਾ, ਫਿਰ ਆਪਾਂ ਉਹਨਾਂ ਨੂੰ ਵੀ ਆਪਣੀ ਯੋਗ ਬਣਾਉਂਦੇ ਆ। ਸੋ ਮੈਂ ਸਾਰਿਆਂ ਦਾ ਫੇਰ ਦਿਲ ਦੀਆਂ ਗਹਿਰਾਈਆਂ ਤੋਂ ਦਿਲ ਦੇ, ਅਹ, ਕੋਟਨ ਕੋਟ ਧੰਨਵਾਦ ਕਰਦਾ ਤੇ ਸਾਰੀਆਂ ਕੰਪਨੀਆਂ ਨੇ ਆ ਕੇ ਜਿਹੜਾ ਸਹਿਯੋਗ ਦਿੱਤਾ ਇੱਥੇ, ਉਹਨਾਂ ਦਾ ਵੀ ਧੰਨਵਾਦ ਕਰਦਾ, ਜਿਨ੍ਹਾਂ ਨੇ ਇੱਥੇ ਆ ਕੇ ਇਸ ਮੇਲੇ ਦੇ ਵਿੱਚ ਸਾਨੂੰ ਸਾਰਿਆਂ ਨੂੰ ਜੋ ਐਡਵਾਂਸ ਟੈਕਨੀਕ ਸੀ, ਜੋ ਐਡਵਾਂਸ ਸੋਚ ਅੱਜ ਫਾਰਮਰਸ ਲਈ ਉਹਨਾਂ ਨੇ ਸਮੇਂ-ਸਮੇਂ, ਅਹ, ਚਾਹੇ ਸੀਡ ਦੇ ਵਿੱਚ ਆ, ਚਾਹੇ ਕੋਈ ਇੰਪਲੀਮੈਂਟਸ ਦੇ ਵਿੱਚ ਆ, ਚਾਹੇ ਅੱਡ ਵੱਖਰੇ ਵੱਖਰੇ ਜਿੱਦਾਂ ਵੀ ਜਿਹੜੇ ਆਪਾਂ ਕੰਮ ਕਰਦੇ ਕਿੱਤੇ ਨਾਲ ਜੁੜੇ ਹੋਏ, ਉਸ ਕਿੱਤੇ ਨਾਲ ਜਿਹੜੇ ਸਾਨੂੰ ਜੋ ਦੇ ਰਹੇ ਆ, ਉਹਨਾਂ ਦਾ ਕੋਟਨ ਕੋਟ ਧੰਨਵਾਦ ਕਰਦਾ, ਕਿਉਂਕਿ ਇਹ ਬੜਾ ਵੱਡਾ ਸੰਘਰਸ਼।
ਆ ਚਲੀਏ, ਓਏ ਆ ਜਾ। ਇੱਥੇ ਆ ਕੇ ਸਾਨੂੰ ਹੌਸਲਾ ਅਫਜ਼ਾਈ ਦਿੱਤੀ ਤੇ ਸੈਮੀਨਾਰਾਂ ਦੇ ਵਿੱਚ ਵੀ ਤੁਸੀਂ ਬਹਿ ਕੇ ਜਿੰਨੇ ਸਾਇੰਟਿਸਟ ਆਏ ਸੀ, ਉਹਨਾਂ ਦੇ ਕਾਫੀ ਗੱਲਬਾਤ ਧਿਆਨ ਨਾਲ ਸੁਣੀ ਆ। ਹੁਣ ਮੈਂ ਸ਼ੇਰੋਵਾਲੀਆ ਸਾਹਿਬ ਦਾ ਜੀ ਆਇਆਂ ਆਖਦਾ ਤੇ ਉਹਨਾਂ ਦੇ।
ਇੰਦਰ, ਥੋੜਾ ਬਾਹਰ ਹੋਈ ਜਰਾ।